ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਰੋਡੇ ਪਿੰਡ ਦੇ ਵਿੱਚ, ਸੰਤਾਂ ਦੇ ਕੋਠਿਆਂ ਦੇ ਵਿੱਚ, ਸੁਖਮੰਦਰ ਬਾਈ ਦੇ ਘਰ ਦੇ ਵਿੱਚ ਇਸ ਟਾਈਮ ਮੌਜੂਦ ਆ। ਜਾਨਵਰ ਤੁਹਾਨੂੰ ਮਿੱਤਰੋ 4-5 ਅੱਜ ਫਿਰ ਦਿਖਾ ਦੇਣੇ ਆ। ਇੱਕ ਬੂਰੀ ਨੀਲੀ ਰਾਵੀ ਦੀ ਬਾਈ ਦੇ ਕੋਲੇ ਆ ਗਈ ਆ ਮੱਝ, ਹੋਰ ਵੀ ਕਈ ਕੁਆਲਟੀਆਂ ਹੈਗੀਆਂ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ, ਗੱਲਬਾਤ ਤੁਸੀਂ ਬਾਈ ਦੇ ਨਾਲ ਕਰ ਲਿਆ ਜੇ ਮਿੱਤਰੋ। ਸਾਰੀ ਜਾਣਕਾਰੀ ਲੈਂਦੇ ਹੋਏ ਆਪਾਂ ਮੁਲਾਕਾਤ ਕਰਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ? ਸਿਹਤਾਂ ਤੇ ਪਰਿਵਾਰ ਬਾਈ?
ਜਮਾਂ ਠੀਕ।
ਚਲੋ ਠੀਕ ਆ। ਤੇ ਜਾਨਵਰ ਫਿਰ ਅੱਜ ਹੋ ਗਏ ਨਵੇਂ ਆ ਗਏ ਹੈ?
ਪੰਜ ਛੇ ਹੈਗੇ।
ਠੀਕ ਆ, 5 ਤੇ 6, 7 ਲੱਗਦੇ ਆ ਮੈਨੂੰ, ਤੂੰ ਗਿਣੇ 3।
2, 3, 4 ਤੇ 5।
ਅੱਛਾ ਅੱਛਾ, ਆਹ ਵੇਖੀ ਵੱਡੀ ਮੈਂ ਤਾਂ ਹਨਾ।
ਇੱਕ ਉਹ ਵੇਗੀ, ਇੱਕ ਆ ਵੇਗੀ।
ਹਾਂ, ਕਿਹੜੀ ਵੇਖੀ? ਇੱਕ, ਦੋ, ਅੱਛਾ, ਤੇ ਰਹਿ ਗਈਆਂ ਫਿਰ ਪਿੱਛੇ 5 ਹਨਾ।
ਆ ਵੇ ਆ। ਹਾਂ, ਪੰਜ।
ਸ਼ੁਰੂਆਤ ਕਰੀਏ ਫਿਰ, ਤੇਰੇ ਪਿੱਛੇ ਖੜੀ ਹੈ ਬੂਰੀ,
ਹਾਂਜੀ,
ਇਹਦੀ ਕੀ ਡਿਟੇਲ ਆ ਬਾਈ?
ਇਹ 2.5 ਮਹੀਨੇ ਦੀ ਗੱਭਣ, ਇਹ ਫੁੱਲ ਗਾਰੰਟੀ, ਚੈੱਕ ਪਾਸ।
ਅੱਛਾ, ਚੈੱਕ ਪਾਸ ਆ। ਠੀਕ ਆ ਬਾਈ। ਦੁੱਧ ਬਾਈ ਕਿੰਨਾ?
ਦੁੱਧ 8 ਕਿਲੋ ਤੇ ਸੀਲ ਬਹੁਤ ਜ਼ਿਆਦਾ ਹੈ ਤੇ ਤੜਕੇ ਨਹੀਂ ਮਿਲੀ।
ਠੀਕ ਆ ਜੀ, ਠੀਕ, ਤੁਹਾਡੇ ਕੋਲੇ ਨਹੀਂ ਮਿਲੀ ਅੱਜ?
ਆਪਣੇ ਕੋਲੇ ਕਰ ਹੀ ਜਾਂਦਾ ਪਸ਼ੂ।
ਹਾਂ, ਕਰ ਹੀ ਜਾਂਦਾ ਜੀ। ਅੱਛਾ, ਮੰਨ ਲਾ ਦੁੱਧ ਤਾਜੀ ਦਾ ਰਿਕਾਰਡ ਪੁੱਛਿਆ ਕੁਛ ਕਿ ਨਹੀਂ?
ਮੈਂ ਨਹੀਂ ਬਾਹਲਾ ਨਹੀਂ, ਮੈਂ ਕਹਿੰਦਾ ਨਹੀਂ, ਅਗਲੇ ਨੇ ਤਾਂ 15-16 ਕਿਲੋ ਕਹਿ ਕੇ ਦਿੱਤੀ ਹੈ, ਐਵੇਂ ਮੁੜ ਕੇ
ਠੀਕ ਆ ਬਾਈ, ਠੀਕ ਆ। ਹਾਂ ਨਹੀਂ ਠੀਕ ਆ ਬਾਈ, ਮੈਂਹ ਵੱਡੀ ਆ, ਉਂਝ ਚੰਗੀ ਆ ਬਾਈ ਹਨਾ।
ਵੈਸੇ ਦੇ ਦੂ ਦੁੱਧ ਤਾਂ ਦਿਸੀ ਜਾਂਦੀ ਹੈ।
ਠੀਕ ਆ। ਕੱਢੀਏ ਬਾਹਰ ਨੂੰ, ਤੋਰ ਦਈਏ ਮਾੜਾ ਜਿਹਾ ਇਹਨੂੰ। ਖੋਲੀ ਬਾਈ। ਰੇਟ ਕੀ ਰਹੂਗਾ ਬਾਈ? ਨਹੀਂ ਯਾਰ, ਐ ਨਾ ਕਰ ਯਾਰ, ਹੈਂ ਨਾ ਯਾਰ ਬਾਈ ਬਣ ਕੇ ਦੱਸ ਦੇ, ਇਹਦਾ ਤਾਂ ਦੱਸ ਦੇ, ਸੋਹਣੀ ਲੱਗੀ ਆ।
ਨਹੀਂ ਕਰਨਾ
ਹੈਂ
ਦੱਸ ਦਿਨ ਪਰਸੋਂ ਦਾ
ਮੋੜ ਲਿਆ। ਨਹੀਂ ਠੀਕ ਆ ਬਾਈ। ਬਰਾਊਨ ਹੈ, ਤਿਲਾਂ ਵਾਲੀ ਪੂਰੀ, ਹਜੇ ਧਵਾਈ ਧਵਾਈ ਨਹੀਂ ਤੂੰ ਹਨਾ।
ਆਈ ਨਹੀਂ ਹੈ।
ਤੇਲ ਨਹੀਂ ਲਾਇਆ।
ਆਹ ਨੂੰ ਰੰਗੀ ਜਾਂਦੀ ਚੋਣ ਨੂੰ
ਠੀਕ ਆ, ਤੇਲ ਕਾਹਤੋਂ ਨਹੀਂ ਲਾਇਆ ਅੱਜ ਇਹਦੇ?
ਕੋਈ ਨਹੀਂ
ਅੱਛਾ ਬਾਈ, ਫਿਰ ਨਹੀਂ ਦੱਸਣਾ ਰੇਟ?
ਨਾ, ਫਿਰ ਦੱਸ ਦਿਆਂ ਕੋਈ ਨਹੀਂ ਆਪਾਂ
ਕਿਉਂ ਯਾਰ? ਫੋਨ ਤੇ। ਠੀਕ ਆ। ਆਹ 2 ਨੰਬਰ ਵਾਲੀ, 2 ਨੰਬਰ ਵਾਲੀ।
ਇਹ ਆ ਜੀ ਦਾ ਇਹਦਾ 14-15 ਕਿਲੋ ਦੁੱਧ
ਠੀਕ, ਤਿਆਰ ਹੋਣਾ।
ਜਮਾਂ ਤਿਆਰ,
ਅੱਛਾ, ਚੰਗਾ ਦੁੱਧ ਦੱਸਿਆ ਹਨਾ।
ਛੇ ਦੰਦ।
6 ਦੰਦ, ਸੂਆ ਕਿੰਨਵਾਂ ਸੂਈਏ?
ਹਾਂ, ਸੂਆ ਦੂਜਾ ਹੀ ਹੈ।
ਠੀਕ ਆ ਬਾਈ।
ਕੱਦ ਦੇਖੋ।
ਹਾਂ, ਤੇਰੇ ਤੋਂ ਲੰਘਦੀ ਆ ਹਨਾ।
ਹਾਂ, ਉਹ ਖੋਲੀ ਮਾੜਾ ਜਿਹਾ
ਨਹੀਂ ਠੀਕ ਆ,
ਨਹੀਂ ਨਹੀਂ, ਤਿਆਰ ਹੈ।
ਠੀਕ ਹੈ, ਠੀਕ।
ਨਹੀਂ ਚੈੱਕ ਕਰਾ ਦੂੰ, ਨਹੀਂ ਮੁੜ ਕੇ ਫੇਰ ਅਗਲਾ ਕਹਿੰਦਾ ਬਾਈ ਕਿ ਨਹੀਂ ਮੂਹਰੇ ਹੀ ਕਰਨਾ ਥੱਲੇ ਹੀ
ਦਿਖਾਉਣਾ ਨਹੀਂ ਬਸ ਬਸ, ਉਹ ਵੀ ਦਿਖਾਤਾ ਉੱਥੇ ਪਿਆ ਹੋਵੇ।
ਉਹ ਬਾਈ ਥੱਲੇ ਤਾਂ ਕਰ ਸਕਦੇ ਆਪਾਂ।
ਵਿਊਜ਼ ਕਰ 2 ਮਿੰਟ ਵੀਡੀਓ ਵਿਊਜ਼ ਕਰ ਲਾ।
ਚੱਲ
ਲੈ ਵੀ। ਅੱਛਾ, ਐ ਮੂੜੇ ਤੇ ਬੱਚਾ ਮਰਿਆ ਜਾਂਦਾ ਹੈ।
ਹਾਂ, ਬੱਚਾ ਮਰਿਆ ਕਰਨਾ ਕਰਨਾ ਬਸ ਐਂ ਹੀ ਹੈ ਬਾਈ।
ਠੀਕ ਆ ਬਾਈ। ਚਵਾਈ ਚੁਈ ਦੀ ਕਿਵੇਂ ਆ ਬਾਈ? ਠੀਕ ਆ ਬਾਈ, ਓਕੇ।
ਹਾਂ
ਤੇ ਦੁੱਧ 14-15 ਤਿਆਰ ਆ ਹੈ, ਚਵਾਈ ਚੁਈ ਓਕੇ।
ਹਾਂ,
ਰੇਟ ਕੀ ਰਹੂਗਾ ਬਾਈ ਇਹਦਾ?
ਅੱਛਾ, ਐ ਹੀ ਮਿਲ ਪੈਂਦੀ ਆ, ਤੇਰੇ ਵਰਗੀ ਆ ਜਮਾਂ ਹਨਾ, ਠੰਡੀ ਸੀਲ। ਹੂੰ ਹੈ ਬਈ ਸੁਖਮੰਦਰ, ਦੂਜੇ ਥਾਂ ਦੀਆਂ ਹੀ ਮਾਰਦੇ। ਬਸ ਠੀਕ ਆ। ਨਹੀਂ ਠੀਕ ਆ, ਸੀਲ ਬਹੁਤ ਆ ਹਨਾ।
ਹਾਂ, ਇਹ ਆ ਵੀ ਹੁਣ ਆਪਣਾ ਕੰਮ
ਕਿੰਨੇ ਦੀ ਫਿਰ ਬਾਈ ਹੈ?
ਇਹ ਦੇ ਦਈਏ।
ਹਾਂ,
ਪੈਂਦਾ ਤਾਂ ਘੱਟ ਹੀ ਹੈ ਤੇ 1.15 ਹੀ ਦੇ ਦੇ।
ਮਾਣ ਤਾਣ ਕਰ ਦਾਂਗੇ ਵਿੱਚ।
ਕਰ ਦਿਆਂਗੇ।
ਠੀਕ ਆ ਬਾਈ। ਤੇ 2 ਨੰਬਰ ਵਾਲੀ ਬਾਈ ਜਿਹੜੀ, 3 ਨੰਬਰ ਵਾਲੀ ਸੌਰੀ, ਇਹ ਗੱਭਣ ਆ,
ਇਹਨੇ ਸੂਣਾ 5-6 ਦਿਨ ਲੈ ਜੂਗੀ, ਜਾਣੀ 22 ਤਰੀਕ ਨੂੰ ਸੂਣਾ।
ਲੇਵਾ ਲੂਵਾ ਬੜਾ ਖਰਾ ਹਨਾ ਬਾਈ।
ਹਾਂ,
ਬਾਕੀ ਵੱਡੀ ਬੁੱਢੀ ਆ ਝੋਟੀ, ਦੁੱਧ ਤਾਂ ਦੇ ਦੂ 14-15 ਬਾਈ।
ਇਹ 15 ਤੋਂ ਬਾਹਰ ਦੇ ਦੂਗੀ।
ਕਾਕੇ ਖੋਲੀ ਬਾਈ, ਤੋਰੀ ਮੜੇ ਕਾਕੇ, ਅੱਜ ਕਾਕੇ ਤੋਂ ਤਰਾਉਣੀ ਆ ਯਾਰ, ਤੇਰੇ ਤੋਂ ਨਹੀਂ ਤਰਾਉਣੀ। ਕਾਕੇ ਖੋਲ ਕੇ ਲਿਆ, ਫੌੜਾ ਫੇਰ ਮਾਰ ਲਈ ਕੋਈ ਨਾ, ਤੂੰ ਤੋਰ ਮੈਂ ਖੋਲ। ਅੱਜ ਕਾਕੇ ਤੋਂ ਅਗਲ ਲੀੜ ਫੜ ਲਾ ਦੀ, ਕਾਕੇ ਤੋਂ ਤਰਾਉਣੀ ਅੱਜ ਮੈਂ। ਕਾਕੇ ਕੱਢ ਕੇ ਲਿਆ ਬਾਹਰ ਨੂੰ ਯਾਰ, ਆਇਆ ਫੁਰਤੀ ਮਾਰਿਆ ਕਰ ਕਾਕੇ ਬਾਈ ਯਾਰ। ਹਾਂ ਨਹੀਂ ਠੀਕ ਆ, ਚੰਗੀ ਆ ਝੋਟੀ ਯਾਰ ਬਾਈ ਹਨਾ। ਲਿਆ ਮੋੜ ਦਿਆ ਕਾਕੇ ਬਾਈ।
ਮੋੜ ਲੈ ਬਾਈ,
ਇਹ ਬਾਈ ਕਿੰਨੇ ਦੀ?
ਇਹਦਾ ਲੈਣ ਦੇਣ 1.30, ਜਿਸ ਨੂੰ 1.25,
ਜਿਸ ਨੂੰ ਮੇਰਾ ਮਾਣ
ਤੇਰਾ ਮਾਨ ਫਿਰ 1.27 ਆ 1.23 ਚੱਲ।
ਉਹ ਇੱਕ ਬਾਈ ਕਹਿਣਾ ਸੀ ਤੂੰ, ਨਹੀਂ ਬਾਈ ਕਹਿਣਾ ਸੀ ਤੂੰ, ਚੱਲ ਠੀਕ ਆ ਬਾਈ। ਤੇ ਇਹ ਹੋ ਗਈ 3 ਨੰਬਰ ਤੇ।
ਹਾਂਜੀ,
ਇੱਕ ਆ 4 ਤੇ ਖੜੀ ਆ ਬਾਈ।
ਇਹਦੀ ਵੀ 14-15 ਕਿਲੋ ਦੀ ਪੂਰੀ ਲੋੜ ਹੈ ਨੇੜ ਦੇ ਲਈ।
ਠੀਕ ਆ, ਸੂਣ ਵਾਲੀ ਆ ਬਾਈ ਇਹ ਵੀ, ਇਹ ਹਫਤਾ ਲੈ ਜੂ ਅਜੇ ਹਨਾ।
ਹਾਂ, ਇਹਦੇ 'ਚ ਵੀ ਪਿਆ ਹਫਤਾ। ਹਾਂ, ਇਹ ਵੀ ਕੋਲ
ਕਾਕੇ ਖੋਲ ਦੇ ਵੀ, ਖੋਲ ਦੇ, ਖੋਲ ਦੇ। ਠੀਕ ਆ ਬਾਈ। ਅੱਛਾ ਬਾਈ, ਇਹ ਮੰਨ ਲਾ ਦਿਨ ਕਿੰਨੇ ਲੈ ਜੂਗੀ ਹਜੇ?
ਇੱਕ ਹਫਤਾ।
ਇੱਕ ਹਫਤਾ, 7 ਦਿਨ।
ਹਾਂ, 7 ਦਿਨ ਲੈ ਖੜੀ 25 ਤਰੀਕ ਨੂੰ ਆ।
ਹਫਤਾ ਨਾ ਕਹਿ, 7 ਦਿਨ ਕਿਹਾ ਕਰ। ਹਾਂ, ਆਪਣਾ ਕਾਹਦਾ ਪੰਜਾਬੀਆਂ ਦਾ ਹਫਤਾ ਦਾ ਕਿੰਨੇ ਬਾਹਰਲੇ ਲੋਕਾਂ ਦਾ ਹੁੰਦਾ, ਆਪਣੇ ਦਾ 7 ਦਿਨ ਹੁੰਦੇ ਆ। ਠੀਕ ਆ ਬਾਈ। ਇਹ ਡਰਦੀ ਆ ਥੋੜੀ ਜਿਹੀ ਨਾ।
ਮੋੜ ਲੈ ਬਾਈ।
ਨਹੀਂ, ਇਹ ਤਾਂ ਬਹੁਤ ਸੀਲ ਹੈ।
ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਦੇ ਦਈਏ 1.30 ਦੀ।
ਨਹੀਂ ਲੈ ਐਡੀ ਚੰਗੀ ਉਹ ਇੱਕ 22 ਦੀ ਤੇ ਇੱਕ 30 ਦੀ, ਲੈ ਦੱਸ।
ਇਹ ਫਿਰ ਸੂਏ ਵੀ ਤੀਜੇ ਆ, ਦੂਜੇ ਛਿੱਗੀ ਆ।
ਨਹੀਂ ਤੂੰ ਮੈਂ ਸਹੀ ਸਹੀ ਆ ਟਿਕਾਣੇ ਤੇ ਤੀਰ ਲਾ ਜਾਵਾਂ। ਹਾਂ
ਇਹ ਦੇ ਦਈਏ 1.25 ਦੀ।
ਨਹੀਂ ਯਾਰ, ਹਜੇ ਵੀ ਜ਼ਿਆਦਾ। ਜਿਸ ਨੂੰ ਕਰ, ਮੈਂ ਨਾ ਕਰ,
ਜੇ ਤਿੰਨ ਘਰ ਹੀ ਐਂ ਕਹਿ ਫਿਰ 90,000 ਆ ਜੂ।
ਦੱਸ ਬੋਲ, ਐ ਨਾ ਕਰ ਬਾਈ, ਬਣੇ ਦੱਸ ਦੇ। ਇਹ ਇੱਕ ਵੀ ਕਰ ਦਈਏ।
ਕਰਦੇ ਚੱਲ
ਹਾਂ, ਜੋੜਾ ਲੈ ਜਾਓ, ਇੱਕ ਗੁਆਂਢੀਆਂ ਨੂੰ ਵਰਚਾ ਦੇਣਗੇ, ਇੱਕ ਆਪ ਰੱਖ ਲੈਣਗੇ ਯਾਰ।
ਦੋਨੇ ਗਾਰੰਟੀ ਆ।
ਹਾਂ ਬਸ। ਤੇ ਆਹ ਤਾਂ ਵੇਖੀ ਹਨਾ।
ਇਹ ਬਾਈ ਐਂ ਕਰ ਕੰਮ ਕੋਈ ਨਹੀਂ, ਕੁਛ ਵੀ ਨਹੀਂ ਕਰਨਾ।
ਹਾਂ, ਇਹਦਾ ਬਾਈਆਂ ਨੇ ਖਰੀਦੀ ਆ। ਹਾਂ ਠੀਕ, ਠੀਕ ਆ।
ਤੁਸੀਂ ਵੀ ਆ ਜਾਓ।
ਇਹਨਾਂ ਤੋਂ ਪੁੱਛ ਕਰ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਚੱਲੇਗਾ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੀਰੇ? ਆਜੋ ਨੇੜੇ, ਸੰਗ ਦੇ ਕਾਹਤੋਂ ਆ, ਕੋਈ ਨਹੀਂ ਹੁੰਦਾ। ਅੱਛਾ, ਫਿਰ ਬਾਈ ਖਰੀਦ ਲਈਆਂ ਮੱਝਾਂ?
ਹਾਂਜੀ ਹਾਂਜੀ।
ਇਹ ਤੁਸੀਂ ਕਿਹੜੀ ਲਈ ਆ ਬਾਈ?
ਅਸੀਂ ਤਾਂ ਹਜੇ ਕਰਦੇ ਹਾਂ ਜੀ ਸੌਦਾ, ਬਾਈ ਦਾ ਹੋਇਆ ਜੀ।
ਅੱਛਾ, ਬਾਈ ਨੇ ਲਈ ਆ ਹੈਂ।
ਹਾਂਜੀ।
ਤੇ ਬਾਈ ਨੇ ਆ ਵੱਡੀ ਮੈਂਹ ਲੈ ਲਈ ਹਨਾ, ਕਰ ਲਈ ਪਾਸ ਹੋ ਗਈ?
ਹਾਂਜੀ ਹਾਂਜੀ ਹਾਂਜੀ, ਓਕੇ ਬਾਈ ਦੀ ਤਸੱਲੀ ਤੇ ਹੀ ਲਈ।
ਓਕੇ, ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ। ਕਿੰਨਾ ਦੁੱਧ ਦੱਸਿਆ ਇਹਨੇ?
ਦੱਸ ਦਿਓ ਕਿੰਨਾ ਦੱਸਿਆ ਉਹਨੇ।
ਦੁੱਧ ਬਾਈ ਨੇ 12-13 ਲੀਟਰ ਦੱਸਿਆ ਬਾਈ।
ਤੇ ਅੱਜ ਮੈਂ ਕਿਹਾ 10 11 ਕਿਲੋ ਆ, ਚੋ ਕੇ ਲਗਾਏ ਤੁਹਾਡੇ ਸਾਹਮਣੇ।
ਇਹਨਾਂ ਦਾ ਦੇ ਦੂਗੀ। ਹਾਂ, ਨਹੀਂ ਠੀਕ ਆ, ਦੇ ਦੂਗੀ ਇਹਨਾਂ ਦਾ ਦੁੱਧ, ਵੱਡੀ ਆ ਮੈਂਹ, ਇਹਨੂੰ ਕੀ ਹੁੰਦਾ। ਕੱਟੀ ਮਗਰ ਇਹਦੇ ਕਿ ਕੱਟਾ?
ਇਹਦੇ ਮਗਰ ਕੱਟੀ ਹੈ।
ਕੱਟੀ ਹੈ ਜੀ।
ਕੱਟੀ ਆ, ਠੀਕ ਆ। ਕਿੰਨੇ ਦੀ ਦੇਤੀ ਫਿਰ?
ਜਮਾਂ ਜਾਇਜ਼ ਦੇ ਤੇ ਪੁੱਛ ਲੈ, ਸੱਚ ਹੀ ਚੱਲਣਾ।
ਕਿੰਨੇ ਦੀ ਦਿੱਤੀ ਬਾਈ? ਸਹੀ ਦੱਸੀ ਬਾਈ, ਝੂਠ ਨਾ ਮਾਰੀ, ਕੁਛ ਨਹੀਂ ਹੁੰਦਾ।
ਹਾਂ, ਸੱਚ ਹੀ ਜਮਾਂ।
ਹਾਂ ਦੱਸ ਦੇ ਸੱਚ।
ਬਾਈ ਨੇ ਆਪਾਂ ਨੂੰ ਲੱਖ ਰੁਪਏ ਦਿੱਤੇ।
ਫਿਰ ਤਾਂ ਕੋਈ ਮਾੜੀ ਨਹੀਂ ਯਾਰ, ਕੋਠੇ ਜਿਹੜੀ ਮੈਂ ਲੈ ਚੱਲਿਆ 15 ਲੱਖ ਰੁਪਈਏ ਦੇ ਵਿੱਚ ਤੂੰ, ਹਨਾ ਬਾਈ?
ਸਹੀ ਗੱਲ।
ਸਹੀ ਗੱਲ ਆ, ਕੱਟੀ ਮਗਰ 10 11 ਕਿਲੋ ਦੁੱਧ ਵੀ ਦੇਈ ਜਾਵੇ, ਇੰਨੇ ਭਾਅ 'ਚ ਕੀ ਆਉਂਦਾ।
ਹਾਂ, ਕੱਟੀ ਮਗਰ ਆ। ਹਾਂ, ਨਹੀਂ ਮਾੜੀ, ਵੱਡੀ ਮੈਂਹ ਆ ਯਾਰ। ਨਹੀਂ ਠੀਕ ਆ ਬਾਈ।
ਤੇ ਦੇਖੋ ਬਈ ਕੱਦ ਇਹਦਾ ਵੀ ਲੈ।
ਸਿੰਗ ਹੀ ਦੇਸੀ ਆ, ਬਾਕੀ ਮੈਂਹ ਸਾਰੀ ਚੰਗੀ ਆ।
ਹਾਂ, ਕੱਲੀ ਸਿੰਘ ਹੀ ਸਿੰਘ।
ਸਿੰਘ ਥੋੜਾ ਜਿਹਾ ਵੱਡਾ।
ਚੱਲ ਸਿੰਗ ਨੂੰ ਕੀ ਲੈਣਾ, ਲੈਣਾ ਤਾਂ ਦੁੱਧ ਆ ਯਾਰ, ਹਨਾ। ਤੇ ਇਹ ਬਾਈ ਕਿਹੜੇ ਪਿੰਡ ਤੋਂ ਸੀ ਵੀਰੇ ਆਪਾਂ?
ਬੱਧਨੀ ਤੋਂ ਜੀ। ਵੱਡੀ ਬੱਧਨੀ, ਵੱਡੀ ਬੱਧਨੀ ਹੈ, ਬੱਧਨੀ ਕਲਾਂ।
ਬੱਧਨੀ ਕਲਾਂ ਤੋਂ ਕਿ ਬੱਧਨੀ ਕਲਾਂ ਤੋਂ? ਠੀਕ ਆ, ਸੁਖਵੀਰ ਦੇ ਪਿੰਡੋਂ ਸੀ ਹੈ।
ਇੱਧਰ ਲੈ ਕੇ ਆਓ।
ਠੀਕ ਆ। ਤੇ ਇਹ ਆ ਇੱਕ ਝੋਟੀ ਖੜੀ ਪਰਾਂ ਨੀਲੀ ਦੀ ਹੈ ਬਾਈ, ਇਹ ਬਾਈਆਂ ਦਾ ਕਰਦਾ ਗੱਲ ਉਹ ਝੋਟੀ।
ਇਹ ਸੇਲ ਆ ਦੋਨੇ।
ਹਾਂ,
ਆਹ ਤਾਂ ਬਾਹਰ ਆ ਮੁੰਡਾ, ਉਹਨੇ ਓਕੇ ਕਰਤੀ ਇੱਧਰਲੀ।
ਅੱਛਾ,
ਇੱਧਰਲੀ ਤਾਂ ਪਹਿਲਾਂ ਦੀ, ਇਹ ਦੋਨੇ ਬਾਹਰ ਗਈਆਂ।
ਬਾਹਰ ਕੈਨੇਡਾ ਜਾਣਗੀਆਂ ਕਿ ਆਸਟ੍ਰੇਲੀਆ?
ਉਹ ਕੈਨੇਡਾ ਜਾਊਗੀ ਆ ਮੇਰਾ ਖਿਆਲ ਹੈਗਾ ਹੱਥ।
ਪਤੰਦਰਾ ਜੇ ਇੱਕ ਪਾਸੇ ਨੂੰ ਹੋਊਗੀ ਜਹਾਜ਼ ਡੇਗ ਦੂਏ ਤਾਂ ਫਿਰ ਹੈਂ।
ਨਹੀਂ, ਨਹੀਂ, ਨਹੀਂ ਡਿੱਗਦਾ, ਨਹੀਂ ਡਿੱਗਦਾ।
ਇਹ ਮੈਂ ਜਿੱਧਰ ਨੂੰ ਹੋ ਗਈ ਪਾਸ ਪਾਸ ਆ ਇਟਲੀ 'ਚ ਗਈ।
ਇਹ ਆ ਇਟਲੀ ਚ ਗਈ ਹੈ।
ਠੀਕ ਆ। ਅੱਛਾ ਬਾਈ, ਤੁਸੀਂ ਫਿਰ ਕਿਹੜੀ ਸਿਲੈਕਟ ਕੀਤੀ ਨੇ ਮਈਆਂ ਦੇ ਵਿੱਚੋਂ, ਦੱਸੋ ਕਰਾਈਏ ਸੌਦਾ।
ਅਸੀਂ ਉਹ ਤਾਂ ਕਰਦੇ ਆ ਜੀ ਜਿਹੜਾ ਬੱਚਾ ਮਰਿਆ ਜੀ।
ਜਿੰਦਾ ਬੱਚਾ ਮਰਿਆ।
ਹਾਂਜੀ
ਨਹੀਂ ਝੋਟੀ ਵੀ ਠੰਡੀ ਆ ਹਨਾ।
ਉਹ ਬਸ
ਹਾਂਜੀ, ਵਧੀਆ ਜੀ, ਵਧੀਆ ਜੀ, ਬਾਈ ਦਾ ਸੁਭਾਅ ਵਧੀਆ ਜੀ, ਅੱਗੇ ਵੀ ਅਸੀਂ ਮੈਂਹ ਲਗਾਈ ਆ ਜੀ।
ਹਾਂ, ਨਹੀਂ ਝੋਟੀ ਚੰਗੀ ਆ। ਠੀਕ ਆ ਬਾਈ, ਓਕੇ ਨਿਕਲੀ ਜਾਵਾਂ।
ਹਾਂਜੀ, ਵਧੀਆ ਗੱਲ, ਹਾਂਜੀ ਵਧੀਆ ਜੀ।
ਠੀਕ ਆ ਬਾਈ, ਠੀਕ ਆ। ਹੈ ਬਾਈ, ਹੁਣ ਤੈਨੂੰ ਯਾਦ ਕਰਦੇ ਲੋਕ ਹਨਾ।
ਬਿਲਕੁਲ ਸਹੀ ਗੱਲ ਹੈ।
ਤੇ ਜੇ ਕੁਛ ਹੋਰ।
ਮੈਥੋਂ ਜੇ ਫੋਨ ਹੀ ਨਾ ਮੈਨੂੰ ਹੈ ਤਾਂ ਉਹ ਬਾਈ ਆਇਆ ਨਾ, ਆਵੇ ਆ ਬਾਈ, ਬਾਈ ਨੇ ਜਾਇਜ਼ ਕਰਤਾ ਵੀ ਇੰਨੇ ਟਾਈਮ ਵਿੱਚ ਦੀ ਹੁਣ ਇੰਨੇ ਬੰਦੇ ਇਹਨਾਂ ਆਇਆਂ ਨੂੰ ਕਿੰਨਾ ਟਾਈਮ ਹੋ ਗਿਆ ਬਾਈਆਂ ਨੂੰ,
ਹੂੰ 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 ਹੂੰ
ਹਾਂਜੀ, ਅਸਲ ਉਹ ਵੀ ਗਿਆ ਮਿਲਿਆ ਨਹੀਂ ਗਿਆ ਬਾਈ ਤੋਂ ਆ
ਤੇ ਇਹਨਾਂ ਦੇ ਕੋਲੇ ਇਹਨਾਂ ਨਾਲ ਗੱਲ ਨਹੀਂ ਹੋਈ।
ਹੂੰ
ਬਾਈ।
ਹਾਂ,
ਤੇ ਫਿਰ ਹੁਣ ਅੱਗੇ ਕੀ ਬਣੂਗਾ?
ਬਾਈ ਬਣੀ ਜਾਂਦਾ, ਪਿਆਰ ਹੈਗਾ, ਪਿਆਰ ਨਾਲ ਚੱਲੀ ਜਾਣਾ ਬਸ।
ਠੀਕ ਆ ਫਿਰ।
ਹਾਂ,
ਨਹੀਂ ਫਿਰ ਹੁਣ ਮੱਝ ਇਹਨਾਂ ਨੇ ਇੱਕ ਹੋਰ ਲੈਣੀ ਆ, ਫਿਰ ਉਹ ਵੀ ਦੇ ਲਿਆ ਕੇ ਤੋਕੜਾ ਤੋਕੜਾ ਗੱਭਣ ਵਾਲਿਆਂ ਨੂੰ ਫੋਨ ਮੈਨੂੰ ਲਾਈ ਜਾਂਦਾ, ਉਹ ਕਹਿੰਦਾ ਉਹ ਦਿੰਦੇ ਨਹੀਂ, ਉਹ ਬਰਗਾੜੀ ਵਾਲਾ।
ਬਸ ਦੇ ਹੀ ਦੇਣੀ ਇਹਨਾਂ ਨੂੰ। ਉਹ ਵੱਡੀ ਹੈ, ਉਹਨਾਂ ਨੇ ਵੱਡੀ ਲੈਣੀ ਥੋੜੀ ਜਿਹੀ, ਉਹ ਜਿਵੇਂ ਆਪਾਂ ਵੇਚੀ ਹੈ ਨਾ ਉਹ ਅੱਗੇ।
ਅੱਛਾ, ਵੱਡੀ ਲੈਣੀ। ਨਹੀਂ ਬੰਦੇ ਰੱਖ ਤੂੰ ਦੋ ਤਿੰਨ ਕੱਲਾ, ਇੱਕ ਪੀਏ ਫੋਨ ਚੱਕਣ ਨੂੰ ਰੱਖ, ਇੱਕ ਗੱਡੀ ਚਲਾਉਣ ਨੂੰ ਰੱਖ।
ਹੁਣ ਮੈਂ ਕਿਸੇ ਨੂੰ ਹੋਰ ਵੇਚਦੇ ਆ, ਪੀਏ ਹੋਰ ਨੂੰ ਵੇਚਦੇ ਹਨਾ।
ਨਹੀਂ ਐ ਨਹੀਂ ਨਾ। ਨਹੀਂ ਬਾਈ, ਗੱਲ ਪਤਾ ਕੀ ਕਰ ਤੂੰ, ਮੈਂ ਤੈਨੂੰ ਦੱਸਦਾ ਹਾਲ ਵੀ ਮੰਨ ਲੈ ਗੱਡੀ ਦੇ ਵਿੱਚ ਤੂੰ ਉਤਰਨਾ, ਕਾਕੇ ਨੇ ਬਾਰੀ ਖੋਲਣੀ ਆ, ਤੂੰ ਉਤਰ ਕੇ ਆਉਣਾ, ਹਾਂਜੀ ਮੇਰੀ ਸਿਲੈਕਟ ਆ, ਮੈਂ ਲੈ ਲਓ ਜਾ ਕੇ, ਬਾਇਆ ਕਰਿਆ ਕਰ।
ਸਾਡਾ ਤਾਂ ਮੇਰੇ ਖਿਆਲ ਉਹ ਮੁੰਡਾ ਆਇਆ ਨਾ ਅੱਜ 6 ਮਹੀਨਿਆਂ ਬਾਅਦ ਪੱਠੇ ਪਾਉਣ ਆਇਆ।
ਹਾਂ,
ਇਹ ਤਾਂ ਪੱਠੇ ਵੀ ਆਪ ਪਾਉਣੇ ਇਹਨਾਂ ਨੂੰ।
ਅੱਛਾ, ਲੜ ਕੇ ਚਲਾ ਗਿਆ ਸੀ।
ਆਪ ਹੀ ਚੋਈਆਂ।
ਇਹ ਤਾਂ ਗੱਲ ਮੁਹੱਬਤ ਜ਼ਰੂਰੀ ਹੈ ਨਾ, ਜਿੰਨਾ ਚਿਰ ਆਪਾਂ ਆਪ ਨਹੀਂ ਵਿੱਚ ਆਉਂਦੇ ਉਹਨਾਂ ਚਿਰ ਕਿੱਤਾ ਕੋਈ ਵੀ ਨਹੀਂ ਅੱਗੇ ਵੱਧਦਾ ਬਈ, ਹਨਾ।
ਹਾਂ। ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਤੇ ਨੰਬਰ ਤਾਂ ਫਿਰ 91155073 ਠੀਕ ਹੈ।
36।
ਕਈ ਕਹਿੰਦੇ ਯਾਰ ਇਹਦਾ ਫੋਨ ਨੰਬਰ ਬੜਾ ਜੰਕੀ, ਇਹਨੂੰ ਨੰਬਰ ਵਾਰ ਦੇ ਗਿਆ। ਇਹ ਬਾਬੇ ਬੂਬੇ ਤੋਂ ਕਰਾਇਆ ਕਿਸੇ ਤੋਂ ਨੰਬਰ?
ਬਸ ਆਪ ਹੀ ਆਇਆ ਵਾ।
ਅੱਛਾ ਆ ਪਿਆ, ਠੀਕ ਆ, ਠੀਕ ਆ ਬਾਈ। ਲੈ ਵੀ ਮਿੱਤਰੋ, ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ। ਪਿੰਡ ਰੋਡੇ ਦੇ ਸੰਤਾਂ ਦੇ ਕੋਠਿਆਂ ਦੇ ਵਿੱਚੋਂ ਵੀਡੀਓ ਫਿਲਮਾਈ ਹੈ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।